ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਪੰਜੇ ਬਈ ਐ ਮੰਨ ਲਓ ਜਮਾ ਟੌਪ ਦੀਆਂ ਨੇ। ਉਹਨਾਂ ਵਿੱਚੋਂ ਤਿੰਨ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਦੋ ਦੇ ਮਗਰ ਤਾਂ ਬੱਚੇ ਆ ਗਏ ਵੱਛੀਆਂ ਬਈ, ਇੱਕ ਮਗਰ ਆ ਗਿਆ ਵੱਛਾ। ਤੇ ਜਿਹੜੀਆਂ ਦੋ ਨੇ ਹਜੇ ਉਹ ਗੱਭਣ ਨੇ, ਥੋੜੇ ਥੋੜੇ ਦਿਨਾਂ ਦੀਆਂ ਮੰਨ ਲਓ ਕੱਚੀਆਂ ਨੇ। ਤੇ ਬਰੀਡ ਤੁਹਾਨੂੰ ਹਰ ਇੱਕ ਮਿਲ ਜੂ ਬਾਈ, ਭਾਵੇਂ ਐਰਸ਼ਾਇਰ ਲੈ ਲਿਓ, ਜਰਸੀ ਲੈ ਲਿਓ, ਜਰਸੀ ਕ੍ਰਾਸ ਲੈ ਲਿਓ, ਹਰ ਇੱਕ ਬਰੀਡ ਮੰਨ ਕੇ ਚਲੋ ਬਾਈ ਲਿਆਉਂਦਾਗਾ। ਤੇ ਜਿਹੜੀ ਵੀਡੀਓ ਬਣਾਈ ਆ ਪਿੰਡ ਬਾਈ ਦੀਪਗੜ੍ਹ ਆ, ਬਾਈ ਕਾਲੇ ਕੋਲੋਂ ਆਪਾਂ ਵੀਡੀਓ ਬਣਾਈ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਪੰਜ ਹੈ ਪੰਜ।
ਤੇ ਅੱਜ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਕਾਲੇ, ਹੋਰ ਠੀਕ ਹੋ ਬਾਈ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਕਿਵੇਂ ਚੱਲਦਾ ਕੰਮ ਕਰ?
ਕੰਮ ਬਹੁਤ ਵਧੀਆ ਚੱਲਦਾ, ਮਾਲਕ ਦੀ ਕਿਰਪਾ। ਅੱਜ ਵੀ ਗਏ ਡਾਕਟਰ ਸੀਗੀਆਂ, ਦੋ ਗਾਈਆਂ ਵੇਚੀਆਂ ਤੇਰੇ ਮੂਹਰੇ।
ਤੇ ਰੇਟ ਫਿਰ ਪਹਿਲਾਂ ਵੀ ਦੇਣ ਲੈਣੀ ਆ, ਅੱਜ ਵੀ ਜਾਇਜ਼ ਹੀ ਹੋਣਗੇ।
ਰੇਟ ਜਮਾ ਜਾਇਜ਼ ਹੁੰਦੇ ਆ। ਹਾਂ, ਜਾਇਜ਼ ਜਮਾ।
ਤਿੰਨ ਤੋਂ ਤਿੰਨ ਤਾਜ਼ੀਆਂ,
ਆ ਫਰਕ ਆਪਾਂ 1000 1500 ਹੀ ਰੱਖ ਦਿੰਦੇ, ਬੜਾ ਫਰਕ ਨਹੀਂ ਪੈਣਾ ਜਿਹੜਾ ਮੁੱਲ ਕਰਤੇ।
ਠੀਕ ਆ। ਤਿੰਨ ਆ ਗਈਆਂ ਤਾਜ਼ੀਆਂ ਸੂਈਆਂ,
ਤਿੰਨ ਤਾਜ਼ੀਆਂ ਸੂਈਆਂ, ਇਹ ਵੱਛੀ ਸੂਈ ਹੈ ਤੜਕੇ 4 ਵਜੇ, ਜੇਰ ਪੈ ਗਈ, ਮਗਰ ਵੱਛੀ ਹੈ, ਠੀਕ ਹੈ।
ਠੀਕ ਆ।
ਇਹਨੂੰ ਸੂਈ ਨੂੰ ਘੰਟਾ ਹੋਇਆ, ਉੱਤੋਂ ਜਵਾਕ ਇਹਨੂੰ ਸਾਫ਼ ਕਰ ਦਿੰਦੇ ਨੇ, ਵੀਡੀਓ ਪਾਉਣੀ ਹੋਵੇ। ਇਹਦੀ ਜੇਰ ਪੈਣੀ ਬਾਕੀ ਹੈ, ਠੀਕ ਹੈ। ਜੇਰ ਪੈ ਗਈ, ਵੀਡੀਓ ਬਣਾ ਲਈ, ਇਹਦੇ ਮਗਰ ਵੀ ਵੱਛੀ ਹੈ।
ਠੀਕ ਆ,
ਉਹ ਕੱਲ ਸੂਈ ਹੈ ਜਰਸੀ, ਠੀਕ ਹੈ, ਉਹਦੇ ਮਗਰ ਬੱਸਾ ਹੈ ਤੇ ਦੋ ਗੱਭਣਾਂ ਗਈਆਂ ਹੈ ਤਾਂ ਭਾਜੀ ਪਹਿਲੀ ਗਾਂ ਛੱਡਣੀ, ਉਹ ਕੱਚੀ ਵਾਲੀ ਹੈ।
ਠੀਕ ਆ, ਠੀਕ। ਤੇ ਕਾਲੇ ਨਾਮ ਤੇ ਆਪਣਾ ਐਡਰੈਸ ਬੋਲ,
ਕਾਲਾ ਸਿੰਘ ਨਾਂ ਹੈ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ।
ਨੇੜੇ ਆਪਾਂ ਨੂੰ ਇੱਧਰ ਰਾਮਗੜ੍ਹ ਆ ਗਿਆ, ਠੀਕ ਹੈ, ਇਧਰ ਭਲੌਰ ਸ਼ਹਿਰ ਆ ਗਿਆ।
ਕੰਟੈਕਟ ਨੰਬਰ ਬੋਲ।
9958 10183।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਜਰਸੀ ਨਗੀਨੇ ਤੋਂ ਸ਼ੁਰੂ ਕਰ ਦਈਏ।
ਜਰਸੀ ਕਾਲੀ ਹੈ ਡਾਕਟਰ, ਦੂਜਾ ਸੂਆ ਸੂਈ ਹੈ, ਮਗਰ ਵੱਛੀ ਹੈ, ਠੀਕ ਹੈ। ਵੱਛੀ ਦਿਖਾ, ਬਹੁਤ ਟੌਪ ਦੀ ਵੱਛੀ ਹੈ।
ਕਿਆ ਬਾਤ ਆ ਬਾਈ, ਬੱਸੀ ਕਰਮ ਵਾਲੇ ਦੇ ਮਗਰ ਬੱਚਾ ਆ ਗਿਆ, ਬੱਸੀ ਬੱਸੀ ਦੀ ਕੁਆਲਿਟੀ ਚੈੱਕ ਕਰ, ਇੱਕ ਨੰਬਰ ਬੱਚਾ ਦਿੱਤਾ ਹਨਾ।
ਇਹ ਚੁਆਈ ਚੂਈ ਵੀ ਬੈਠ ਦੀ ਇੱਕ ਨੰਬਰ ਹੈ ਜਮਾਂ ਦੇ ਵੱਛੀ। ਜਰਸੀ ਵੱਛੀ ਹੈ ਪਿਓਰ ਵੱਛੀ, ਪਿਓਰ ਜਰਸੀ ਆ ਗਈ। ਹਾਂ, ਬੈਠ ਕਾਲੀ ਜਰਸੀ ਆ ਗਈ।
ਬਹੁਤ ਬਰੀਡ ਦੇ ਬੱਚੇ ਨੇ, ਆਪ ਕਾਲੀ ਜਰਸੀ ਆ ਗਈ।
ਮੈਂ ਕਿਹਾ ਹਜੇ ਘੱਟੋ ਘੱਟ 3-4 ਕਿਲੋ ਬੋਲਾ ਕੱਢਿਆ ਹੋਊਗਾ।
ਲੇਵੇ ਦੀ ਬਈ ਫੀਡਿੰਗ ਚੈੱਕ ਕਰੋ ਯਾਰ, ਤੇ ਜੇਰ ਕੰਪਲੀਟ ਆ ਪਈ ਆ ਬਾਈ, ਬੱਠਲ ਚੈੱਕ ਕਰ ਸਕਦੇ।
ਹਾਂ, 4 ਵਜੇ ਸੂਪੀ, ਜੇਰ ਬਹੁਤ ਛੇਤੀ ਪਈ ਹੈ।
ਲੇਵੇ ਦੀ ਜਿਹੜੀ ਫੀਡਿੰਗ ਆ ਨਾ ਬੜੀ ਕਮਾਲ ਆ ਬਾਈ, ਕੱਲਾ ਕੱਲਾ ਥਣ ਲਗਾ, ਮੁੱਠੀ ਵਾਲਾ ਥਣ, ਚਾਰੇ ਥਣ ਨਾ ਪੂਰੇ ਗੈਪ ਤੇ ਲਗਾ। ਨਾੜਾਂ ਨੂੜਾਂ ਲੇਵੇ ਤੇ ਗੱਲ ਕਰੀਏ ਫੁੱਲ ਚੰਗੀਆਂ। ਕਾਲੇ ਕਿੰਨਾ ਦੁੱਧ ਦੇ ਦੋ ਐਸਟੀਮੇਟ ਬਾਈ?
ਦੁੱਧ ਯਾਰ ਬਾਈ ਦੇਖ, ਆਪਾਂ 25 ਨਹੀਂ ਕਹਿੰਦੇ, 26 ਨਹੀਂ ਕਹਿੰਦੇ, 20 ਕਿਲੋ ਦੁੱਧ ਤਾਂ ਦੇ ਦੂਗਾ।
ਠੀਕ ਆ, ਬਾਕੀ ਵੱਡੀ ਆ ਗਈ, ਕੋਈ ਛੋਟੀ ਨਹੀਂ ਹੈ ਨਾ, ਵੱਡੀ ਬੁੱਢੀ ਬਾਈ ਫੁੱਲ ਆ।
ਹਾਂ ਹਾਂ, ਵੱਡੀ ਜਰਸੀ ਆ। ਬਾਕੀ ਤੈਨੂੰ ਪਤਾ ਹੀ, ਤੂੰ ਵੀ ਦੱਸੂਗੀ, ਬਾਕੀ ਅਗਲੇ ਨੇ ਦੇਖ ਕੇ ਲੈਣੀ ਆ ਵੀ ਕਿੰਨਾ ਦੁੱਧ ਦੇਊਗੀ ਕਿ ਨਹੀਂ। ਗਾਰੰਟੀ ਆਪਾਂ ਨਹੀਂ ਦਿੰਦੇ ਕਿਸੇ ਗਾਂ ਦੀ।
ਪਲੀ ਵੀ ਬਹੁਤ ਆ। ਕਿਆ ਬਾਤ ਆ ਬਾਈ, ਲੇਵੇ ਦੀ ਫੀਟਿੰਗ ਨਾ ਜਿਹੜੀ ਬੜੀ ਕਮਾਲ ਦੀ ਆ, ਬਾਕੀ ਪਲੀ ਵੀ ਬਹੁਤ ਆ, ਸੈਨਿਕ ਵਾਲੀ ਆ। ਸੂਆ ਵਗੈਰਾ ਦਾ ਗੱਲ ਕਰੀਏ ਮੰਨੇ ਹੀ ਨਹੀਂਗਾ।
ਬਾਕੀ ਇਹ ਬੋਦੀ ਬਾਦੀ ਯਾਰ, ਕਾਲੀ ਜਰਸੀ ਐ, ਥਣ ਲੇਵੇ ਵਾਲੀ, ਸੂਆ ਤਾਂ ਮੰਨੇ ਹੀ ਨਹੀਂ ਬੈਠਨੇ।
ਫੇਸ ਚੈੱਕ ਕਰੀਏ, ਫੇਸ ਚੈੱਕ ਕਰੋ ਯਾਰ, ਕਾਲੇ ਘਰੇ ਖੜੀ ਸੋਹਣੀ ਲੱਗਣ ਵਾਲੀ ਆ।
ਹਾਂ, ਘੰਟੇ ਬਾਅਦ ਹੀ ਜੇਰ ਪੈ ਗਈ।
ਠੀਕ ਆ, ਲੈ ਮਾੜਾ ਜਿਹਾ ਰੋਕ ਦੇ, ਥਣ ਇੱਥੋਂ ਚੈੱਕ ਕਰਾ ਦਈਏ ਆਪਾਂ।
ਹਾਂ, ਕਰਾ ਦੇ। ਉਹ ਬੱਚੇ ਦਾ ਕਰਦੀ ਹੈ ਨਾ, ਹਰਿਆ ਹੋਏ ਖੜ ਜਾ,
ਲੈ ਬਾਈ ਕੱਲਾ ਕੱਲਾ ਥਣ ਪਿਆਗਾ, ਪੂਰੀ ਬਿੱਥੀ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ, ਬਹੁਤ ਸੋਹਣਾ। ਫੇਸ ਬਿਊਟੀ ਚੈੱਕ ਕਰ ਸਕਦੇ ਹੋ ਬਾਈ, ਬੜੀ ਕਮਾਲ ਆ।
ਬੱਚੇ ਦਾ ਕਰਕੇ ਕਰਦੀ।
ਤੇ ਮੁੱਲ ਕਾਲੇ ਫਿਰ ਕੀ ਰਹੂ ਇਹਦਾ?
ਡਾਕਟਰ, ਮੁੱਲ ਦੇਖ ਆਪਾਂ ਲੈਣ ਦੇਣ ਹੀ ਕਰਨਾ ਹੈ, ਠੀਕ ਹੈ, ਬਾਹਲਾ ਨਹੀਂ ਫਰਕ ਪੈਣਾ, 72,000 ਦੀ ਬੈਠ ਦੇਣੀ ਆਪਾਂ।
72 ਦੀ?
ਹਾਂ।
ਚੱਕੋ ਬਾਈ।
ਹਾਂ।
ਬਾਈ ਦੇ ਮੁੱਲ ਅੱਗੇ ਵੀ ਲੈਣ ਦੇਣਾ, ਕੋਈ 80 ਨਹੀਂ, ਕੋਈ 85 ਨਹੀਂ, 72,000 ਦੀ।
ਬੱਚਾ ਲੱਗਣ ਵਾਲੀ ਗੱਲ ਹੀ ਕਰ ਰਹੇ, ਛੋੜ ਛੱਪਾ ਹੀ ਹੋਣਾ, ਇਹ ਚ ਬੜਾ ਫਰਕ ਨਹੀਂ ਪੈਣਾ, ਠੀਕ ਹੈ।
ਠੀਕ ਆ, 72,000 ਦੀ ਬਾਈ ਕਹਿੰਦਾ ਆਪਾਂ।
ਕਹਿਣੇ ਦਾ ਆਪਾਂ 80 ਕਰੀਏ, 75 ਕਰੀਏ, ਕੋਈ ਫਾਇਦਾ ਨਹੀਂ। ਮੈਂ ਕਿਹਾ ਚੁਆਈ ਤੋਂ ਚਾਹੀਦਾ ਹੱਥ ਨਾਲ ਲਵੇ, ਐਂ ਭੇਜ ਜਾਈ ਚੜਾ ਕੇ ਯਾਰ।
ਥਾਣ ਬਾਈ ਬੜਾ ਕਮਾਲ ਲੱਗਿਆ ਵਾ।
ਹਾਂ,
ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਹੀਂ ਰੱਖਦਾ, ਇੱਕ ਨਹੀਂ ਤੁਸੀਂ ਦੋ ਲੈ ਜਾਓਗੇ, ਬੱਚਾ ਜਿਹੜਾ ਨਾ ਮਗਰ ਉਹ ਵੀ ਬੱਸੀ ਆ ਗਈ ਨਹੀਂ।
ਬੱਸੀ ਟੌਪ ਦੀ ਆ ਮਗਰ। ਹਾਂ, ਇਹ ਬਾਈ 1 ਘੰਟਾ ਹੋਇਆ ਸੂਈ ਨੂੰ, ਠੀਕ ਹੈ।
ਤੇ ਅੱਗੇ ਕਾਲੇ 2 ਨੰਬਰ। ਠੀਕ ਆ।
ਉਤੋਂ ਸਾਫ ਸੁਥਰਾ ਸੂਈ, ਵੈਸੇ ਹਰ ਇੱਕ ਗਾਈ ਕਰਦੇ ਆ ਵੀਡੀਓ ਪਾਉਣੀ, ਕਿਉਂਕਿ ਸੀਲ ਠੰਡੀ ਬਰਫ ਵਰਗੀ, ਸੀਲ ਸੂਲ ਦੀ ਦੋਨਾਂ ਦੀ ਗਾਰੰਟੀ ਆਪਣੀ।
ਤੇ ਕਾਲੇ ਜੇ ਲੇਵਾ ਮੈਂ ਕਹਿਣਾ ਯਾਰ
ਮੈਂ ਆਖਿਆ ਯਾਰ ਗਰਲੈਂਡੋ ਆ ਗਈ ਦੇਖ, ਜਿਵੇਂ ਕ੍ਰਾਸ ਗਾਂ ਲੋਕ ਕਹਿੰਦੇ ਯਾਰ ਕ੍ਰਾਸ ਗਰਮ ਹੋਊ, ਪੈਰ ਨਹੀਂ ਪੱਟਦੀ।
ਪੰਡ ਬੰਨੀ ਖੜੀ ਆ ਹਨਾ,
ਲੈ
ਕਿਆ ਬਾਤ ਹੈ ਬਾਈ, ਬਰੀਡ ਚੈੱਕ ਕਰੋ ਯਾਰ, ਬੜੀ ਕਮਾਲ ਆ। ਬਾਕੀ ਥਣ ਬਹੁਤ ਚੰਗਾ ਲੱਗਿਆ ਵਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਆ ਪੀੜੀ ਦੇ ਪਾਵੇ ਨਾਲ ਦੇ ਥਣ ਆ।
ਲੈ ਥਾਣੀ ਨਹੀਂ ਯਾਰ ਡਾਕਟਰ, ਇਹਦੇ ਮਗਰ ਬੱਛੀ ਹੈ,
ਬੱਚਾ ਇਹਦੇ ਮਗਰੇ ਵੱਛੀ ਆ ਗਈ, ਵੱਛੀ ਬਹੁਤ ਚੰਗੀ ਆ ਬਈ।
ਇਹਨੂੰ ਘੰਟਾ ਹੋਇਆ ਹੋਊ ਸੂਈ ਨੂੰ ਜੀ।
ਘੰਟਾ ਜੇਰਵਾ ਪੈ ਜੂ ਹਨਾ ਥੋੜਾ ਟਾਈਮ ਦਾ।
ਹਾਂ, ਜੇਰ ਪੈ ਜੂ, ਜੇਰ ਪੈ ਕੇ ਆਪਾਂ ਭੇਜਾਂਗੇ ਯਾਰ, ਜਿਹੜਾ ਬੰਦਾ ਸੌਦਾ ਕਰੂਗਾ ਆਪਣੇ ਨਾਲ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਠੀਕ ਆ, ਤੋਰ ਦੇ ਕਾਲੇ। ਸੈਨਿਕ ਦੇਖੋ ਬਾਈ, ਪਲੀ ਵੀ ਦੇਖੋ, ਬਰੀਡ ਇੱਕ ਨੰਬਰ ਆ, ਗਰਲੈਂਡੋ ਬਰੀਡ ਆ ਜਾਂਦੀ ਆ। ਲੇਵਾ ਚੈੱਕ ਕਰੋ, ਜਿੱਡੀ ਵੈੜ ਚੰਗੀ ਆ ਉਦੋਂ ਦੁੱਗਣਾ ਚੰਗਾ ਲੇਵਾ ਨਹੀਂ।
ਹਾਂ
ਬਾਹਲੀ ਕਮਾਲ ਦੀ ਫੀਟਿੰਗ ਆ ਬਾਈ, ਹਵਾਨੇ ਦੀ ਫੀਟਿੰਗ ਚੈੱਕ ਕਰੋ ਯਾਰ, ਸਭ ਤੋਂ ਪਹਿਲਾਂ ਤਾਂ ਬੜੀ ਕਮਾਲ ਦੀ ਆ। ਕਾਲੇ ਇਹੋ ਜਿਹਾ ਲੇਵਾ ਤੇ ਫੀਟਿੰਗ ਨਹੀਂ ਮਿਲਦੀ ਹਨਾ।
ਹਾਂ, ਬੱਚੀ 6 ਸੂਲ ਵਾਲੀ ਆ ਬਾਈ, ਇਹ ਜੀ ਕ੍ਰਾਸ ਬੱਚੀ ਨੇ ਸੀਲ ਨਹੀਂ ਹੁੰਦੀ। ਲੈ ਠੀਕ ਹੈ, ਬਰਫ ਵਰਗੀ ਆ ਯਾਰ ਇਹ।
ਸਹੀ ਗੱਲ ਆ ਬਾਈ, ਲੈ ਚੈੱਕ ਕਰੋ ਬਾਈ, ਇੱਕ ਨੰਬਰ। ਬਾਕੀ ਬਰੀਡ ਬਹੁਤ ਆ ਬੱਸੀ ਦੀ।
ਦੁੱਧ ਵੀ ਬੱਸੀ 18-20 ਕਿਲੋ ਦੇ ਦੂ ਨਟ, ਜੁਗਾੜ ਬਹੁਤ ਚੰਗਾ।
ਮਿਲਦੀ ਬਹੁਤ ਘੱਟ ਆ ਬਈ, ਗਰਲੈਂਡੋ ਬਰੀਡ ਆ ਜਾਂਦੀ ਆ। ਥਣਾਂ ਦੀ ਕੁਆਲਿਟੀ ਚੈੱਕ ਕਰੋ, ਥਣਾਂ ਦਾ ਸਾਈਜ਼ ਵੀ ਬੜਾ ਚੰਗਾ ਲੱਗਿਆ ਵਾ। ਤੇ ਕਾਲੇ ਮੁੱਲ ਫਿਰ ਆਫਰ ਵਾਲੀ ਕਰੀ
ਡਾਕਟਰ 68 ਦੀ ਦੇ ਦਿਆਂਗੇ ਆਪਾਂ ਯਾਰ, 68 ਦੀ ਦੇ ਦੇਣੀ
68 ਦੀ। ਚੱਕੋ ਬਾਈ, ਸੂਈ ਸਵਾਈ ਬੱਚਾ ਮਗਰ ਆ ਗਿਆ ਕਰਮ ਵਾਲੀ ਦੇ ਬੱਸੀ, 68,000 ਦੀ ਬਾਈ ਕਹਿੰਦਾ ਤੁਹਾਨੂੰ ਅੱਜ ਆਪਾਂ ਦੇ ਦਿਆਂਗੇ। ਬਾਕੀ ਥੋੜਾ ਘਣਾ ਮਾਨਤਾਨ ਕਾਲੇ ਸੋੜ ਛੱਪਾ।
ਬਸ, ਛੋੜ ਛੱਪਾ ਹੀ ਹੋਣਾ ਡਾਕਟਰ। ਮਾਨ ਤਾਂ ਆਪਾਂ ਮੁੱਲ ਹੀ ਲੈਣ ਦੇਣੇ ਕਰਦਾ, 75 ਕਰਦੇ 70 ਕਰਦੇ, ਕੋਈ ਫਾਇਦਾ ਨਹੀਂ, ਛੋੜ ਛੱਪਾ ਕਰਦੇ ਆ, ਠੀਕ ਹੈ। ਇਹ ਜੋ ਛੋੜ ਛੱਪਾ ਹੀ ਹੋਣਾ, ਬਾਹਲਾ ਫਰਕ ਨਹੀਂ ਪੈਣਾ।
ਮੁੱਲ ਜਮਾ ਦੇਣ ਲੈਣਾ ਬਾਈ ਦੇ। ਲੈ ਚੈੱਕ ਕਰੋ ਬਾਈ, ਬੜਾ ਸੋਹਣਾ ਥਣ ਲੱਗਿਆ ਵਾ, ਪੂਰੀ ਵਿੱਥੀ ਦੇ ਜਿਹਨੂੰ ਆਪਾਂ ਕਹੀਏ ਥਣ ਲੱਗਿਆ ਵਾ। ਤੇ ਅੱਗੇ ਕਾਲੇ ਆ ਜਾ 3 ਨੰਬਰ, ਕੱਲ ਸੂਈ ਆ।
ਇਹ ਜਰਸੀ ਬਾਈ ਕੱਲ ਸੂਈ ਹੈ, ਕੱਲ ਸੂਈ ਹੈ, 10 ਕਿਲੋ ਬੋਲਾ ਹੋਊ ਬੱਚੀ ਦੇ ਅੱਜ
ਤੇ ਕਾਲੇ ਜਿਹੜੀ ਗਰਲੈਂਡੋ ਦਿਖਾਈ ਆ ਕਿੰਨਾ ਦੁੱਧ ਦੇ
ਯਾਰ, ਦੁੱਧ 18 ਤੋਂ 20 ਕਿਲੋ ਦਊ ਬਾਈ।
ਠੀਕ ਆ,
ਹਾਂ, 68,000 ਦੀ ਦੇ ਦਿਆਂਗੇ, ਛੋੜ ਛੱਪਾ ਹੀ ਕਰਨਾ ਆਪਾਂ।
ਠੀਕ ਆ,
ਜਿਹੜੇ ਮੈਂ ਕਿ ਮੁੱਲ ਆਪਾਂ ਕਰੀ ਜਾਂਦੇ ਚ ਛੋਡੇ ਹੀ ਹੋਣਗੇ, ਬਾਹਲਾ ਫਰਕ ਨਹੀਂ ਪੈਣਾ, ਦੇਣ ਲੈਣੀ ਹੋਣਾ ਬਸ।
ਬਸ ਦੇਣ ਲੈਣੀ ਹੋਈ ਜਾਂਦਾ।
100 ਕਰਾ ਲੈ, 500 ਕਰਾ ਲੈ, ਚਾਹੇ 1000 ਕਰਾ ਲੈ, ਇੰਨਾ ਕੀ ਹੋਣਾ।
ਇਹ ਕਿਹੜਾ ਸੂਆ ਗਈ?
ਇਹ ਦੂਜਾ ਸੂਆ ਸੂਈ ਹੈ ਜਰਸੀ ਬੈੜ,
ਦੂਜਾ ਸੂਆ ਸੂਈ ਆ, ਜਰਸੀ ਆ ਜਾਂਦੀ ਆ ਬਾਈ, ਫੁੱਲ ਬਰੀਡ ਆ।
ਇਹਦੇ ਮਗਰ ਬੱਸਾ ਆ ਗਿਆ ਬਾਈ।
ਬੱਚਾ ਇਹਦੇ ਮਗਰ ਬੱਚਾ ਆ ਗਿਆ, ਇਹ ਵੀ ਕੱਲ ਸੂਈ।
ਇਹ ਕੱਲ ਸੂਈ ਹੈ, ਇਹ ਤਾਂ ਆਪਾਂ ਨਵਾਤੀ ਹੁਣ, ਜੇਰ ਜੂਰ ਦੀ ਆਪਣੀ ਗਰੰਟੀ ਹੋਊ ਇਹਦੀ।
ਨਾੜਾਂ ਲੇਵੇ ਤੇ ਚੈੱਕ ਕਰੋ ਯਾਰ, ਬੜੀਆਂ ਚਵਾਈ ਕਿਵੇਂ ਲੱਗੀ ਆ?
ਇੱਕ ਨੰਬਰ ਚੋਈ ਯਾਰ ਜਮ, ਇੱਕ ਨੰਬਰ, ਮੈਂ ਕਿਹਾ ਹੱਥ ਲਾਉਣ ਦੀ ਲੋੜ ਨਹੀਂ ਯਾਰ।
ਚਵਾਈ ਤਿੰਨਾਂ ਨੂੰ ਇੱਕ ਨੰਬਰ ਆ। ਠੀਕ ਆ, ਇੱਕ ਨੰਬਰ ਬਾਈ ਕਹਿੰਦਾ ਚਵਾਈ ਲੱਗੀ ਵੀ ਆ ਬਾਈ, ਹੱਥ ਲਾਉਣ ਦੀ ਐ ਮੰਨ ਲਓ ਵੀ ਲੋੜ ਹੀ ਨਹੀਂ ਤੁਹਾਨੂੰ।
ਹਾਂ,
ਨਾੜਾਂ ਨੂੜਾਂ ਹਵਾਨੇ ਤੇ ਚੈੱਕ ਕਰੋ, ਬੜੀਆਂ ਚੰਗੀਆਂ, ਥਣ ਬਹੁਤ ਚੰਗਾ ਲੱਗਿਆ ਵਾ, ਲੇਵਾ ਇੱਕ ਨੰਬਰ ਲੇਵਾ ਕਰਮ ਵਾਲੀ ਤੇ ਜੇ ਗੱਲ ਕਰੀਏ।
ਮੈਂ ਕਿਹਾ ਵਜਨ ਵਾਲੀ ਆ ਬਾਈ, ਬਾਕੀ ਡਾਕਟਰ ਤੂੰ ਦੱਸੀ ਵਜਨ ਵਾਲੀ ਆ, ਕੋਈ ਸੂਈ ਦਾ ਪਤਾ ਲੱਗਦਾ?
ਮੈਂ ਕਹਿੰਦਾ ਜਾਇ ਲੱਗਦੇ ਗੱਭਣ।
ਪਿਛਲੇ ਇੱਕ ਦਿਨ ਆਪਾਂ 5-6 ਦਿਨ ਹੋ ਗਏ ਆਪਾਂ ਇਹਦੀ ਗੱਭਣ ਦੀ ਪਾਈ ਸੀ ਵੀਡੀਓ ਬਾਅਦ, 5 ਦਿਨ ਹੋ ਗਏ ਅੱਜ।
ਬਾਈ ਚੈੱਕ ਕਰ ਸਕਦੇ ਹੋ, ਅੱਜ ਵੀ ਐ ਲੱਗਦੀ ਆ ਜਿਵੇਂ ਕਰਮ ਵਾਲੀ ਸੂਗੀ ਕਿ ਨਹੀਂ?
ਹਾਂ।
ਪਹਿਲਾਂ ਤਾਂ ਯਾਰ ਫੀਡਿੰਗ ਚੈੱਕ ਕਰਾ ਬਾਈ ਕਾਲੇ ਰੋਕ ਕੇ ਮਾੜੀ ਜੀ, ਕਿੰਨੀ ਕਮਾਲ ਆ ਯਾਰ।
ਲੈ
ਠੰਡੀ ਸੀਲ ਦੇਖੋ ਮੋਲ ਨੇ ਖੜੀ।
ਹਜੇ ਤਾਂ ਟਾਈਮ ਵੀ ਬਾਈ ਕਿੰਨਾ ਹੋਇਆ ਦੇਖ ਟਾਈਮ ਦਾ।
ਟਾਈਮ 10 10:30 ਦਾ ਹੋਇਆ ਜੀ ਸਰ।
10:30 ਦਾ ਹੋਇਆ ਨਾ, ਡੰਗ ਤੇ ਦੇਖੀ ਕੀ ਕਹਿੰਦੀਆਂ।
ਕਿਆ ਬਾਤ ਆ, ਫੇਸ ਬੜਾ ਪਿਆਰਾ, ਜਰਸੀ ਬਰੀਡ ਆ, ਮਿਲਦੀ ਬਹੁਤ ਘੱਟ ਆ, ਮੰਗ ਵਾਲੀ ਆ ਬਾਈ।
10 ਕਿਲੋ ਬੋਲਾ ਹੈਗਾ ਹੁਣ, 15-16 ਕਿਲੋ ਦੁੱਧ ਦੇ ਦੂ।
ਫੈਟ ਮੱਝਾਂ ਵਰਗੇ। ਵੈਸੇ ਐ ਮੰਨ ਲਓ ਜਿਹੜੇ ਆਪਾਂ ਤਿੰਨੇ ਇਹ ਪੀਸ ਦਿਖਾਏ ਆ ਨਾ, ਗਰਮੀਆਂ ਦੇ ਤੋਹਫੇ ਆ ਗਏ ਕਿ ਨਹੀਂ?
ਹਾਂ, ਗਰਮੀ ਮੰਨਣ ਵਾਲਾ ਕੋਈ ਮਾਲ ਨਹੀਂ।
ਮੈਨੂੰ ਲੱਗਦਾ ਗਰਮੀਆਂ ਦਾ ਕਾਲੇ ਕੋਈ ਹੈ ਹੀ ਨਹੀਂ ਅੱਜ।
ਨਾ, ਗਰਮੀ ਵਾਲਾ ਨਹੀਂ।
ਠੀਕ ਆ।
ਹਾਂ, ਹੁਣ ਆਪਾਂ ਇਹੀ ਮਾਲ ਚੱਲੂਗਾ।
ਤੇ ਮੁੱਲ ਕਾਲੇ ਫਿਰ ਇਹਦਾ?
ਮੁੱਲ ਡਾਕਟਰ ਦੇਖੋ, ਮੈਂ ਤੈਨੂੰ ਪਹਿਲਾਂ ਵੀ ਕਹਿੰਦਾ ਲੈਣ ਦੇ ਆਪਾਂ 63,000 ਦੀ ਗੱਲ ਦੇ ਦਿਆਂਗੇ, ਛੋਟੀ ਛੱਪਾ ਕਰਦੇ
ਚੱਕੋ ਬਾਈ, 63,000 ਦੀ ਬਾਈ ਕਹਿੰਦਾ ਆਪਾਂ ਇਹ ਦੇ ਦਾਂਗੇ।
ਹਾਂ। ਸੀਲ ਠੰਡੀ ਦੀ, ਚੁਆਈ ਦੀ, ਇੱਕ ਨੰਬਰ ਦੀ, ਜੇਰ ਦੀ ਉਹ ਗਾਰੰਟੀ ਹੋ।
ਠੀਕ ਆ, ਲੈ ਬਾਈ ਨਾੜਾਂ ਨੂੜਾਂ ਚੈੱਕ ਕਰੋ, ਬੜੀਆਂ ਚੰਗੀਆਂ।
ਠੀਕ ਹੈ, 10 ਕਿਲੋ ਦੁੱਧ ਹੋਊ ਹੁਣ। ਉਹ ਸੀਲ ਠੰਡੀ ਤਾਂ ਬਾਹਲੀ ਹੈ ਲੈ, ਸੀਲ ਠੰਡੀ ਤਿੰਨਾਂ ਦੀ ਗਾਰੰਟੀ ਹੋ।
ਅੱਗੇ ਕਾਲੇ 4 ਨੰਬਰ ਜਰਸੀ ਆ ਗਈ।
ਇਹ ਬੈੜ ਸੂਣ ਵਾਲੀ ਹੈ ਬਾਈ। ਨਹੀਂ, ਇਹ ਦੂਜੀ ਹੈਗੀ। ਕਿਹੜੀ ਕਹਿੰਦਾ ਸੀ ਇਹ ਜਵਾਕ ਜਿਹਾ ਕਹਿੰਦਾ ਗਰਲੈਂਡੋ ਵਾਲਾ ਆ ਗਈ।
ਠੀਕ ਆ, ਬਾਕੀ ਬਾਈ ਫੇਸ ਆ ਜਿਹੜਾ ਜਰਸੀ ਵਾਲਾ ਕਿ ਨਹੀਂ ਕਾਲੇ?
ਹਾਂ, ਜਿਹੜੀ ਮਰਜ਼ੀ ਸਮਝ ਲੈ ਯਾਰ ਅਗਲਾ, ਅਗਲੇ ਨੇ ਦੇਖਣੀ ਨਹੀਂ ਉਹ ਕੱਢ ਦੇ ਕੋ।
ਨਿੱਕਾ ਜਿਹਾ ਮੂੰਹ ਆ ਗਿਆ ਜਮਾ। ਹਾਂ, ਜਰਸੀ ਮੰਨ ਲਓ, ਗਰਲੈਂਡੋ ਮੰਨ ਲਓ, ਉਹ ਛੋਟੀ ਸੇ ਫੇਸ ਦੇਖੋ ਬਾਈ, ਬਰੀਡ ਇੱਕ ਨੰਬਰ ਆ, ਸੈਨਿੰਗ ਵਾਲੀ ਆ, ਚਮਕ ਵਾਲੀ ਆ। ਕੀ ਰਿਕਾਰਡ ਰਿਹਾ?
ਭਾਈ ਦੁੱਧ ਦਾ ਯਾਰ ਇਹਨੂੰ ਵੀ 18-20 ਕਿਲੋ ਚਾਹੀਦਾ ਲੇਵੇ ਦੇ ਹਿਸਾਬ ਨਾਲ। ਹਜੇ ਬੈੜ 5-4 ਦਿਨ ਸੂੰਦੀ ਨੀ ਗੀ, ਕੱਢੂ 5-4 ਦਿਨ।
ਪੰਡਾ ਬੰਨੀ ਫਿਰਦੀ ਆ।
ਹਾਂ, ਸੀਲ ਠੰਡੀ ਪੂਰੀ ਹੈ ਲੈ, ਦੁੱਧ 18-19 ਕਿਲੋ ਤਾਂ ਦੇ ਹੀ ਦਊ ਹੈ, ਆਪਾਂ 18 ਕਹਿੰਦੇ ਆ।
5-4 ਦਿਨਾਂ ਦੀ ਕੱਚੀ ਆ, ਪੰਡਾ ਬੰਨੀ। ਲੇਵਾ ਚੈੱਕ ਕਰੋ ਬਾਈ, ਬੜਾ ਕਮਾਲ ਆ।
ਠੀਕ ਹੈ, ਬਾਕੀ ਅਗਲੇ ਨੇ ਆਪਾਂ ਦੇਖਣਾ, ਗਾਰੰਟੀ ਤਾਂ ਆਪਾਂ ਕਿਸੇ ਗੱਲ ਦਿੰਦੇ ਨਹੀਂ ਡਾਕਟਰ।
ਠੀਕ ਆ, ਥਣ ਚੈੱਕ ਕਰੋ ਬਾਈ ਯਾਰ, ਬੜਾ ਕਮਾਲ ਆ।
ਹਾਂ
ਲੇਵਾ ਜਿੰਨਾ ਮਗਰਨਾ ਉਨਾ ਹੀ ਮੋੜਨਾ, ਤੱਕ ਤੁੱਕ ਵਾਲੀ ਆ ਲੇਵੇ ਦੀ ਹਨਾ।
ਹਾਂ, ਦਿਨ 5 ਦਿਨ 5-7 ਨਹੀਂ ਸੂੰਦੀ ਹੈ ਜੀ, 5-7 ਦਿਨ ਲਊਗੀ ਬੈੜ।
ਕਿਆ ਬਾਤ, 5-7 ਦਿਨਾਂ ਕਾਲੇ ਖੜਦੀ ਆ, ਮੱਲਾਂ ਵਾਲਾ ਤੋਰਾ ਮੱਲ ਕੇ ਹਨਾ।
ਹਾਂ, ਮੂੰਹ ਮਾ ਦਿਖਾ ਦੇ ਤੇ ਮੂੰਹ।
ਕਿਆ ਬਾਤ ਆ ਬਾਈ, ਹਜੇ ਮੂੰਹ ਤਾਂ ਬਾਈ ਮੈਂ ਕਹਿਣਾ ਕਿਆ ਬਾਤ ਆ, ਬੜਾ ਪਿਆਰਾ ਫੇਸ ਆ। ਜੇ ਗੱਲ ਕਰੀਏ, ਲੈ ਚੱਲ ਕਾਲਿਆ, ਮੁੱਲ ਫਿਰ ਇਹਦਾ ਵੀ ਦੱਸ ਦੇ, ਦੇਣ ਲੈਣੀ ਦੱਸ ਦੇ ਅੱਜ
ਮੁੱਲ ਲੈਣ ਦੇ 67 ਦੀ ਦੇ ਦਿਆਂਗੇ ਯਾਰ ਬਸ ਟੋਟਲੀ।
ਟੋਟਲੀ। ਅੱਜ ਬਾਈ ਕੱਚੀ ਆ, 67 ਦੀ ਦੇ ਦਾਂਗੇ। ਬਾਕੀ ਲੇਵਾ ਚੈੱਕ ਕਰੋ ਤੁਸੀਂ, ਐ ਲਾ ਲਓ ਅਗਲਾ ਕਹਿੰਦਾ ਪੰਡਾ ਬੰਨੀ ਆ, ਮੈਂ ਪੰਡਾ ਬੰਨੀ ਫਿਰਦੀ ਆ, ਅਸਲ ਵਿੱਚ ਕਹਿਣ ਦੀ ਗੱਲ ਨਹੀਂ ਕਿ ਨਹੀਂ ਕਾਲੇ?
ਹਾਂ,
ਮੁੱਲ ਵੀ ਜਮਾ ਖਿੱਚਵੇਂ ਕਰਦਾ ਬਾਈ, ਅੱਗੇ ਵੀ ਖਿੱਚ ਕੇ ਜੀ ਕਰਦਾ ਤੇ ਮੁੱਲ ਅੱਜ ਵੀ।
ਤਾਂ ਹੀ ਆਪਣਾ ਮਾਲ ਵਿਕ ਜਾਂਦਾ ਛੇਤੀ ਡਾਕਟਰ, ਆਪਾਂ ਮੁੱਲ ਨਹੀਂ ਬਾਹਲਾ ਫਰਕ ਨਹੀਂ ਪੈਂਦਾ।
ਨਾੜਾ ਨੂੜਾ ਨਾ ਕਰਮ ਵਾਲੀ ਦੇ ਲੇਵੇ ਤੇ ਇੱਕ ਨੰਬਰ ਆ ਲੈ।
ਹਾਂ, ਨਾਲਾ ਤਾਂ ਤੂੰ ਹਜੇ ਜਦੋਂ ਤਿਆਰ ਹੋਊ ਉਦੋਂ ਦੇਖੀਗਾ ਕੀ ਹੈ ਤਿਆਰ ਹੈ ਤਾਂ, ਹਜੇ ਤਾਂ ਪਰਸੋਂ ਚੌਥੇ ਨੂੰ ਬਟੇ ਕੱਢ ਦੂ।
ਸਹੀ ਗੱਲ ਆ ਬਾਈ। ਤੇ ਕਾਲੇ ਅੱਗੇ ਆ ਗਈ 5 ਨੰਬਰ ਬਾਈ, ਕਿਹੜਾ?
ਇਹ ਬਾਈ 10 ਦਿਨ ਲਊਗੀ ਬੈੜ ਪੂਰੇ, ਅੱਜ 10 ਦਿਨ ਲਊਗੀ, 10 ਦਿਨਾਂ ਦੀ ਕੱਚੀ ਹੈ, ਐਰ ਸ਼ਹਿਰ ਹੈ,
10 ਦਿਨਾਂ ਦੀ ਕੱਚੀ, ਐਰ ਸ਼ਹਿਰ ਐਰ ਸ਼ਹਿਰ ਆ ਗਈ ਬਾਈ, ਫੁੱਲ ਵੱਡੀ। ਕੋਈ ਵੀ ਵੀਰੇ ਨਾ ਸਮਝ ਕੇ ਆਇਓ ਬਾਈ ਵੀ ਕੋਈ ਵੀ ਛੋਟੀ ਹੋ ਕਿ ਨਹੀਂ ਕਾਲੇ, ਸਾਰੀਆਂ ਵੱਡੀਆਂ।
ਪੂਰੀ ਵੱਡੀ ਬੈੜ ਆ, ਸਾਰੀਆਂ ਵੱਡੀਆਂ, ਛੋਟੀ ਕੋਈ ਨਹੀਂ, ਇਹ ਕੋਈ ਐਂ ਮੰਗਾ ਲੇ।
ਛੋਟੀ ਕੋਈ ਨਹੀਂ। ਫੇਸ ਦੇਖੋ ਯਾਰ, ਐਰ ਸ਼ਹਿਰ ਬਰੀਡ ਆ ਬਾਈ, ਪਲੀ ਵੀ ਫੁੱਲ ਆ, ਥਣ ਲੇਵੇ ਦੀ ਸਾਫ ਸੁਥਰੀ ਆ, ਲੇਵੇ ਦੀ ਫਿਟਿੰਗ ਦੇਖੋ ਬਾਈ, ਬੜੀ ਕਮਾਲ ਆ। ਹਜੇ ਤਾਂ ਤਿਆਰ ਹੁੰਦੀ ਆਉਂਦੀ ਆ ਕਾਲੇ ਹਨਾ, 10-11 ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
10-11 ਦਿਨ ਲਊ ਬਾਈ, ਹੁਣ ਤਾਂ ਤਿਆਰੀ ਹੈ।
ਜੇ ਕੋਈ ਵੀਰ ਮੰਨ ਕੇ ਚੱਲੋ ਬਾਈ ਸਾਂਭਣ ਵਾਲਾ ਲੈ ਗਿਆ ਕਿ ਨਹੀਂ, ਬਹੁਤ ਸੋਹਣੀ ਤਿਆਰ ਹੋਊਗੀ।
ਹਾਂ,
ਥਣ ਲੇਵਾ ਚੈੱਕ ਕਰੋ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ।
ਬੈੜ ਤਾਂ 60 ਦੀ ਵਿਕੀ ਡਾਕਟਰ, ਅੱਜ ਆਪਾਂ 48 ਦੀ ਦੇ ਦੇਣੀ ਹੈ।
ਟੋਟਲੀ ਚੱਕੋ ਬਾਈ।
ਲੈਣ ਦੇਣ ਅੱਜ ਹੀ। ਹਾਂ, 48 ਦੀ ਅੱਜ ਦੇ ਦਿਆਂਗੇ।
ਬਾਈ ਕਹਿੰਦਾ ਅੱਜ
ਭਾਰ ਭੂਰ ਦੀ ਗਾਰੰਟੀ ਹੋਊ ਆਪਣੀ।
ਠੀਕ ਆ।
ਠੀਕ ਹੈ, ਭਾਰ ਦੀ ਥਣਾਂ ਦੀ ਉਹ ਗਾਰੰਟੀ ਹੋਊ, ਚਾਹੇ ਕੋਈ ਐਂ ਮੰਗਾ ਲਈ।
ਚੱਕੋ ਬਾਈ।
ਅਗਲਾ ਇਹ ਨਹੀਂ, ਆਪਾਂ ਐ ਨਹੀਂ ਕਹਿੰਦੇ, ਅਗਲਾ ਕਹਿੰਦਾ ਸਾਨੂੰ ਯਾਰ ਸਸਤੀ ਦਿੰਦਾ ਹੈ, ਆਪਾਂ ਨੂੰ ਭਾਅ ਨਾਈ ਕਰਕੇ ਆਪਾਂ ਦੇ ਦਿਆਂਗੇ, ਚੱਲ ਠੀਕ ਹੈ।
ਬਾਈ ਨੂੰ ਭਾਅ ਨਾ ਆਈ ਆ, ਬਾਈ ਕਹਿੰਦਾ ਮੈਂ ਵੀ ਭਾਅ ਨਾ ਦਊਂਗਾ, 48,000 ਦੀ ਅੱਜ।
48 ਦੀ ਦੇਵਾਂਗੇ, ਪਰ ਹੋਣਾ ਛੋੜ ਛੱਪਾ ਹੀ ਆ, ਹਜ਼ਾਰਾਂ ਚ ਨਹੀਂ, ਸੌਆਂ ਚ ਹੋਣਾ ਇਹ ਕੰਮ।
ਬਾਈ ਫੁੱਲ ਵੱਡੀ ਤੁਹਾਨੂੰ ਵੈੜ ਦੇ ਰਿਹਾ ਬਾਈ, ਮੰਨ ਕੇ ਚੱਲੋ।
ਫੁੱਲ ਵੱਡੀ 10 ਦਿਨ ਦੀ, 10 ਦਿਨ ਲਊ ਬੈੜ। ਭਾਰ ਦੀ ਥਣਾਂ ਦੀ ਗਾਰੰਟੀ ਹੋਊ ਆਪਣੀ।
ਠੀਕ ਆ। ਠੀਕ ਆ।
ਹਾਂ, ਸਾਰਿਆਂ ਦੀ ਭਰਾਂ ਦੀ ਗਾਰੰਟੀ ਹੈ।
ਕਿਆ ਬਾਤ ਆ। ਤੇ ਕਾਲੇ ਜਰਸੀ ਕਿੰਨਾ ਕੁ ਦੁੱਧ ਦੇ ਦੂ ਇਹ?
ਜਰਸੀ ਬਾਈ ਯਾਰ 16 ਤਾਂ 15 16 ਤਾਂ ਦੇ ਦੂ।
ਠੀਕ ਆ। ਬਾਕੀ ਥਣ ਲੇਵਾ ਬਹੁਤ ਚੰਗਾ ਹਨਾ।
ਥਣ ਲੇਵਾ ਬਹੁਤ ਚੰਗੇ।
ਕਿਆ ਬਾਤ ਆ। ਤੇ ਨਗ ਸੀਗੇ ਬਾਈ ਕੋਲੇ ਬਾਈ ਪੰਜ, ਆਪਾਂ ਪੰਜੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਕੋਈ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।